ਅਸੀਂ ਆਪਣਾ ਪੀਸਫੁਲੀ ਜੋ ਪ੍ਰੋਟੈਸਟ ਆ, ਉਹ ਕਰ ਰਹੇ ਸੀ। ਮੈਂ ਮੈਂ ਸਰਬਜੀਤ ਸਿੰਘ ਭੁੱਲਰ, ਸੂਬਾ ਆਗੂ ਪਨਬੱਸ ਪੀਆਰਟੀਸੀ ਕੰਟਰੈਕਟ ਵਰਕਰ ਯੂਨੀਅਨ ਬਠਿੰਡਾ। ਔਰ ਪੁਲਿਸ ਨੇ ਜ਼ਬਰਦਸਤੀ ਸਾਨੂੰ ਅਰੈਸਟ ਕਰ ਲਿਆ ਗਿਆ ਹੈ ਤੇ ਖਿੱਚ ਧੂ ਕੇ ਔਰ ਸਾਨੂੰ ਅ, ਥਾਣਿਆਂ ਦੇ ਵਿੱਚ ਲਿਜਾ ਰਹੀ ਆ ਔਰ ਜ- ਲਗਾਤਾਰ ਜੋ ਧੱਕੇਸ਼ਾਹੀ ਆ, ਉਹ ਸਾਡੇ ਨਾਲ ਹੋ ਰਹੀ ਆ। ਔਰ ਜੋ ਸਾਡਾ ਪ੍ਰੋਟੈਸਟ ਸੀ, ਇਹ ਬਿਲਕੁਲ ਅਸੀਂ ਪੀਸਫੁਲੀ ਕਰ ਰਹੇ ਸੀ ਔਰ ਸਵੇਰੇ ਅਸੀਂ ਜੋ ਬੱਸ ਸਟੈਂਡ ਬੰਦ ਕੀਤਾ ਸੀ, ਉਸ ਤੋਂ ਬਾਅਦ ਮਜਬੂਰਨ ਪੁਲਿਸ ਪ੍ਰਸ਼ਾਸਨ ਦੀ ਵੱਡੀ ਗਿਣਤੀ ਚ ਆ ਕੇ ਸਾਨੂੰ ਚੱਕ ਕੇ ਲਿਜਾ ਰਹੇ ਆ। ਔਰ ਜੋ ਕਿਲੋਮੀਟਰ ਗੱਡੀਆਂ ਦਾ ਟੈਂਡਰ ਆ, ਉਹ ਰੱਦ ਕਰਨ ਦੀ ਬਜਾਏ, ਮਹਿਕਮੇ ਦਾ ਨਿੱਜੀਕਰਨ ਕਰਨ ਦੀ ਕਰਨ ਦੀ ਬਜਾਏ ਔਰ ਉਲਟਾ ਸਾਡੀ ਆਵਾਜ਼ ਨੂੰ ਦਬਾਇਆ ਜਾ ਰਿਹਾ ਔਰ ਸਾਡੇ ਅਦਾਰੇ ਨੂੰ ਖਤਮ ਕਰਨ ਲਈ ਧੱਕੇਸ਼ਾਹੀ ਕੀਤੀ ਜਾ ਰਹੀ ਹੈ।
ਅੱਜ ਧਰਨਾ ਲਾਣਾ ਤੁਸੀਂ?
ਅੱਜ ਬਿਲਕੁਲ ਸਾਡਾ ਪਨਬੱਸ ਦਾ ਅੱਜ ਜੋ ਅ, ਟੈਂਡਰ ਖੁੱਲਣਾ ਸੀ ਤੇ ਪੀਆਰਟੀਸੀ ਦੇ ਜੋ ਸਾਡੇ ਆਗੂ ਸੀ, ਉਹ ਸਵੇਰ ਤੋਂ ਅਰੈਸਟ ਕਰ ਲਏ ਗਏ ਆ ਤੇ ਹੁਣ ਸਾਡੀ ਸਮੂਹ ਵਰਕਰਾਂ ਦੀ ਜੋ ਗਿਣਤੀ ਆ, ਉਹ ਚੱਕ ਕੇ ਪੁਲਿਸ ਧੱਕੇ ਨਾਲ ਲੈ ਕੇ ਜਾ ਰਹੀ ਆ। ਕੀ ਕਾਰਨ?
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।